ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
America ਤੋਂ ਪ੍ਰਵਾਸੀਆਂ ਦੇ ਲਈ ਇੱਕ ਵੱਡੀ ਅਤੇ ਚਿੰਤਾਜਨਕ ਖਬਰ ਸਾਹਮਣੇ ਆ ਰਹੀ ਹੈ। ਕਿਹਾ ਜਾ ਰਿਹਾ ਹੈ ਕਿ H1B visa ਧਾਰਕਾਂ ਦੇ ਜੀਵਨ ਸਾਥੀਆਂ ਨੇ ਅਮਰੀਕੀ ਗ੍ਰਹਿ ਸੁਰੱਖਿਆ ਵਿਭਾਗ DHS ਦੇ ਖਿਲਾਫ ਸੰਘੀ ਅਦਾਲਤ ਦੇ ਵਿੱਚ ਇੱਕ ਮੁਕੱਦਮਾ ਦਰਜ ਕਰਵਾ ਦਿੱਤਾ ਹੈ। ਇਸ ਮੁਕੱਦਮੇ ਦਾ ਕੇਂਦਰ ਹੈ ਸਰਕਾਰ ਦੇ ਵੱਲੋਂ ਹਾਲ ਹੀ ਦੇ ਵਿੱਚ ਲਾਗੂ ਕੀਤਾ ਗਿਆ ਉਹ ਨਿਯਮ, ਜਿਸ ਨੇ ਹਜ਼ਾਰਾਂ ਪ੍ਰਵਾਸੀ ਪਰਿਵਾਰਾਂ ਦੀ ਨੌਕਰੀ ਅਤੇ ਆਰਥਿਕ ਸਥਿਰਤਾ ਨੂੰ ਖਤਰੇ ਵਿੱਚ ਪਾ ਦਿੱਤਾ ਹੈ। 30 ਅਕਤੂਬਰ 2025 ਨੂੰ DHS ਨੇ ਇੱਕ ਨਵਾਂ ਨਿਯਮ ਲਾਗੂ ਕੀਤਾ ਹੈ, ਜਿਸ ਤਹਿਤ ਹੁਣ H4 ਅਤੇ ਹੋਰ ਯੋਗ ਡਿਪੈਂਡੈਂਟ ਵੀਜ਼ਾ ਧਾਰਕਾਂ ਨੂੰ ਮਿਲ ਰਹੀ ਆਟੋਮੈਟਿਕ Work Permit ਐਕਸਟੈਂਸ਼ਨ ਸਹੂਲਤ ਖਤਮ ਕਰ ਦਿੱਤੀ ਗਈ ਹੈ। ਇਸ ਤੋਂ ਪਹਿਲਾਂ ਜੇ ਕਿਸੇ Work Permit ਨਵੀਨੀਕਰਨ ਅਰਜ਼ੀ ਅਧੀਨ ਹੁੰਦਾ ਸੀ, ਤਾਂ ਉਸ ਨੂੰ 540 ਦਿਨਾਂ ਤੱਕ ਆਟੋਮੈਟਿਕ ਤੌਰ ਉੱਤੇ ਕੰਮ ਕਰਨ ਦੀ ਇਜਾਜ਼ਤ ਮਿਲਦੀ ਸੀ। ਹੁਣ ਨਵੇਂ ਨਿਯਮ ਦੇ ਹੇਠ ਅਰਜ਼ੀਕਾਰਾਂ ਨੂੰ ਆਪਣੀ ਪਰਮਿਟ ਮਿਆਦ ਖਤਮ ਹੋਣ ਤੋਂ 180 ਦਿਨ ਪਹਿਲਾਂ ਹੀ ਨਵੀਨੀਕਰਨ ਅਰਜ਼ੀ ਦੇਣੀ ਪਵੇਗੀ। ਪਰ ਅਸਲ ਦੇ ਵਿੱਚ USCIS ਦੀ ਪ੍ਰਕਿਰਿਆ 1 ਸਾਲ ਜਾਂ ਇਸ ਤੋਂ ਵੀ ਵੱਧ ਸਮਾਂ ਲੈ ਰਹੀ ਹੈ। ਇਸ ਕਾਰਨ H4 EAD ਧਾਰਕ ਕਾਨੂੰਨੀ ਤੌਰ ਉੱਤੇ ਦੇਸ਼ ਦੇ ਵਿੱਚ ਰਹਿੰਦੇ ਹੋਏ ਵੀ ਨੌਕਰੀ ਛੱਡਣ ਦੇ ਲਈ ਮਜਬੂਰ ਹੋ ਰਹੇ ਨੇ। ਬਲੂਮਬਰਗ ਮੁਤਾਬਕ ਇਹ ਕੇਸ ਕੈਲੀਫੋਰਨੀਆ ਦੀ ਫੈਡਰਲ ਕੋਰਟ ਦੇ ਵਿੱਚ ਦਰਜ ਹੋਇਆ ਹੈ। ਮੁੱਦਈਆਂ ਦਾ ਦੋਸ਼ ਹੈ ਕਿ DHS ਨੇ ਨਿਯਮ ਬਿਨਾਂ ਜਨਤਕ ਸਲਾਹ ਮਸ਼ਵਰੇ ਅਤੇ ਬਿਨਾਂ ਢੁਕਵੇਂ ਕਾਰਨ ਲਾਗੂ ਕੀਤਾ ਹੈ, ਜੋ ਪ੍ਰਸ਼ਾਸਨਿਕ ਕਾਨੂੰਨ ਦੀ ਸਿੱਧੀ ਉਲੰਘਣਾ ਹੈ। ਵਕੀਲਾਂ ਦਾ ਕਹਿਣਾ ਹੈ ਕਿ ਸਰਕਾਰ ਦੇ ਵੱਲੋਂ ਦੱਸੀ ਗਈ ਰਾਸ਼ਟਰੀ ਸੁਰੱਖਿਆ ਦੀ ਦਲੀਲ ਇਸ ਨੀਤੀ ਨੂੰ ਅਚਾਨਕ ਖਤਮ ਕਰਨ ਦੇ ਲਈ ਕਾਫੀ ਨਹੀਂ ਹੈ, ਕਿਉਂਕਿ ਪਿਛੋਕੜ ਜਾਂਚ ਪਹਿਲਾਂ ਹੀ ਚੱਲ ਰਹੀ ਸੀ ਤੇ ਬਿਨਾਂ ਕਰਮਚਾਰੀਆਂ ਨੂੰ ਨੌਕਰੀ ਗੁਆਉਣ ਉੱਤੇ ਮਜਬੂਰ ਕੀਤੇ। ਸ਼ਿਕਾਇਤ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਸਰਕਾਰ ਦੀ ਵਾਪਸੀ ਵਾਲੀ ਦਲੀਲ ਸ਼ਰਮਨਾਕ ਤੌਰ ਤੇ ਕਮਜ਼ੋਰ ਹੈ। ਵਕਾਲਤ ਸਮੂਹਾਂ ਦੇ ਮੁਤਾਬਕ ਇਹ ਨਿਯਮ ਸਭ ਤੋਂ ਵੱਧ ਭਾਰਤੀ ਪੇਸ਼ੇਵਰਾਂ ਨੂੰ ਪ੍ਰਭਾਵਿਤ ਕਰਦਾ ਹੈ, ਜੋ H1B ਅਤੇ H4 visa ਧਾਰਕਾਂ ਦਾ ਵੱਡਾ ਹਿੱਸਾ ਨੇ। ਬਹੁਤ ਸਾਰੇ H4 work permit holder technology, health care ਅਤੇ ਸਿੱਖਿਆ ਖੇਤਰ ਦੇ ਵਿੱਚ ਕੰਮ ਕਰਦੇ ਨੇ ਅਤੇ America ਦੀ ਮਹਿੰਗੀ ਜ਼ਿੰਦਗੀ ਦੇ ਵਿੱਚ ਪਰਿਵਾਰ ਦੋਹਰੀ ਆਮਦਨ ਤੇ ਨਿਰਭਰ ਕਰਦੇ ਨੇ। ਆਟੋਮੈਟਿਕ ਐਕਸਟੈਂਸ਼ਨ ਖਤਮ ਹੋਣ ਦੇ ਨਾਲ ਨੌਕਰੀਆਂ 'ਚ ਵੱਡੀ ਰੁਕਾਵਟ, ਮਾਲਕਾਂ ਦੇ ਲਈ ਅਨਿਸ਼ਚਿਤਤਾ ਅਤੇ ਕਿਰਤ ਬਾਜ਼ਾਰ ਤੋਂ ਹੁਨਰਮੰਦ ਕਰਮਚਾਰੀਆਂ ਦੀ ਕਮੀ ਪੈਦਾ ਹੋ ਰਹੀ ਹੈ। ਹੁਣ ਸਾਰਿਆਂ ਦੀ ਨਜ਼ਰ ਅਦਾਲਤ ਦੇ ਫੈਸਲੇ ਉੱਤੇ ਹੈ, ਜੋ ਨਾ ਸਿਰਫ ਕਾਨੂੰਨੀ ਨੀਤੀ ਸਗੋਂ ਹਜ਼ਾਰਾਂ ਪਰਿਵਾਰਾਂ ਦੇ ਭਵਿੱਖ ਦਾ ਫੈਸਲਾ ਕਰੇਗੀ। America ਤੋਂ ਪ੍ਰਵਾਸੀਆਂ ਦੇ ਲਈ ਇੱਕ ਵੱਡੀ ਅਤੇ ਚਿੰਤਾਜਨਕ ਖਬਰ ਸਾਹਮਣੇ ਆ ਰਹੀ ਹੈ। ਕਿਹਾ ਜਾ ਰਿਹਾ ਹੈ ਕਿ H1B visa ਧਾਰਕਾਂ ਦੇ ਜੀਵਨ ਸਾਥੀਆਂ ਨੇ ਅਮਰੀਕੀ ਗ੍ਰਹਿ ਸੁਰੱਖਿਆ ਵਿਭਾਗ DHS ਦੇ ਖਿਲਾਫ ਸੰਘੀ ਅਦਾਲਤ ਦੇ ਵਿੱਚ ਇੱਕ ਮੁਕੱਦਮਾ ਦਰਜ ਕਰਵਾ ਦਿੱਤਾ ਹੈ। ਇਸ ਮੁਕੱਦਮੇ ਦਾ ਕੇਂਦਰ ਹੈ ਸਰਕਾਰ ਦੇ ਵੱਲੋਂ ਹਾਲ ਹੀ ਦੇ ਵਿੱਚ ਲਾਗੂ ਕੀਤਾ ਗਿਆ ਉਹ ਨਿਯਮ, ਜਿਸ ਨੇ ਹਜ਼ਾਰਾਂ ਪ੍ਰਵਾਸੀ ਪਰਿਵਾਰਾਂ ਦੀ ਨੌਕਰੀ ਅਤੇ ਆਰਥਿਕ ਸਥਿਰਤਾ ਨੂੰ ਖਤਰੇ ਵਿੱਚ ਪਾ ਦਿੱਤਾ ਹੈ। 30 ਅਕਤੂਬਰ 2025 ਨੂੰ DHS ਨੇ ਇੱਕ ਨਵਾਂ ਨਿਯਮ ਲਾਗੂ ਕੀਤਾ ਹੈ, ਜਿਸ ਤਹਿਤ ਹੁਣ H4 ਅਤੇ ਹੋਰ ਯੋਗ ਡਿਪੈਂਡੈਂਟ ਵੀਜ਼ਾ ਧਾਰਕਾਂ ਨੂੰ ਮਿਲ ਰਹੀ ਆਟੋਮੈਟਿਕ Work Permit ਐਕਸਟੈਂਸ਼ਨ ਸਹੂਲਤ ਖਤਮ ਕਰ ਦਿੱਤੀ ਗਈ ਹੈ।
ਇਸ ਤੋਂ ਪਹਿਲਾਂ ਜੇ ਕਿਸੇ ਵਰਕ ਪਰਮਿਟ ਨਵੀਨੀਕਰਨ ਅਰਜ਼ੀ ਅਧੀਨ ਹੁੰਦਾ ਸੀ ਤਾਂ ਉਸ ਨੂੰ 540 ਦਿਨਾਂ ਤੱਕ ਆਟੋਮੈਟਿਕ ਤੌਰ ਉੱਤੇ ਕੰਮ ਕਰਨ ਦੀ ਇਜਾਜ਼ਤ ਮਿਲਦੀ ਸੀ। ਹੁਣ ਨਵੇਂ ਨਿਯਮ ਦੇ ਹੇਠ ਅਰਜ਼ੀਕਾਰਾਂ ਨੂੰ ਆਪਣੀ ਪਰਮਿਟ ਮਿਆਦ ਖਤਮ ਹੋਣ ਤੋਂ 180 ਦਿਨ ਪਹਿਲਾਂ ਹੀ ਨਵੀਨੀਕਰਨ ਅਰਜ਼ੀ ਦੇਣੀ ਪਵੇਗੀ। ਪਰ ਅਸਲ ਦੇ ਵਿੱਚ USCIS ਦੀ ਪ੍ਰਕਿਰਿਆ 1 ਸਾਲ ਜਾਂ ਇਸ ਤੋਂ ਵੀ ਵੱਧ ਸਮਾਂ ਲੈ ਰਹੀ ਹੈ। ਇਸ ਕਾਰਨ H4 EAD ਧਾਰਕ ਕਾਨੂੰਨੀ ਤੌਰ ਉੱਤੇ ਦੇਸ਼ ਦੇ ਵਿੱਚ ਰਹਿੰਦੇ ਹੋਏ ਵੀ ਨੌਕਰੀ ਛੱਡਣ ਦੇ ਲਈ ਮਜਬੂਰ ਹੋ ਰਹੇ ਨੇ। ਬਲੂਮਬਰਗ ਮੁਤਾਬਕ ਇਹ ਕੇਸ ਕੈਲੀਫੋਰਨੀਆ ਦੀ ਫੈਡਰਲ ਕੋਰਟ ਦੇ ਵਿੱਚ ਦਰਜ ਹੋਇਆ। ਮੁਦੀਆ ਦਾ ਦੋਸ਼ ਹੈ ਕਿ DHS ਨੇ ਨਿਯਮ ਬਿਨਾਂ ਜਨਤਕ ਸਲਾਹ ਮਸ਼ਵਰੇ ਅਤੇ ਬਿਨਾਂ ਢੁਕਵੇਂ ਕਾਰਨ ਲਾਗੂ ਕੀਤਾ ਹੈ, ਜੋ ਪ੍ਰਸ਼ਾਸਨਿਕ ਕਾਨੂੰਨ ਦੀ ਸਿੱਧੀ ਉਲੰਘਣਾ ਹੈ। ਵਕੀਲਾਂ ਦਾ ਕਹਿਣਾ ਹੈ ਕਿ ਸਰਕਾਰ ਦੇ ਵੱਲੋਂ ਦੱਸੀ ਗਈ ਰਾਸ਼ਟਰੀ ਸੁਰੱਖਿਆ ਦੀ ਦਲੀਲ ਇਸ ਨੀਤੀ ਨੂੰ ਅਚਾਨਕ ਖਤਮ ਕਰਨ ਦੇ ਲਈ ਕਾਫੀ ਨਹੀਂ ਹੈ, ਕਿਉਂਕਿ ਪਿਛੋਕੜ ਜਾਂਚ ਪਹਿਲਾਂ ਹੀ ਚੱਲ ਰਹੀ ਸੀ ਤੇ ਬਿਨਾਂ ਕਰਮਚਾਰੀਆਂ ਨੂੰ ਨੌਕਰੀ ਗੁਆਉਣ ਉੱਤੇ ਮਜਬੂਰ ਕੀਤੇ। ਸ਼ਿਕਾਇਤ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਸਰਕਾਰ ਦੀ ਵਾਪਸੀ ਵਾਲੀ ਦਲੀਲ ਸ਼ਰਮਨਾਕ ਤੌਰ ਤੇ ਕਮਜ਼ੋਰ ਹੈ। ਵਕਾਲਤ ਸਮੂਹਾਂ ਦੇ ਮੁਤਾਬਕ ਇਹ ਨਿਯਮ ਸਭ ਤੋਂ ਵੱਧ ਭਾਰਤੀ ਪੇਸ਼ੇਵਰਾਂ ਨੂੰ ਪ੍ਰਭਾਵਿਤ ਕਰਦਾ ਹੈ, ਜੋ H1B ਅਤੇ H4 visa ਧਾਰਕਾਂ ਦਾ ਵੱਡਾ ਹਿੱਸਾ ਨੇ। ਬਹੁਤ ਸਾਰੇ H4 work permit holder technology, health care ਅਤੇ ਸਿੱਖਿਆ ਖੇਤਰ ਦੇ ਵਿੱਚ ਕੰਮ ਕਰਦੇ ਨੇ ਅਤੇ America ਦੀ ਮਹਿੰਗੀ ਜ਼ਿੰਦਗੀ ਦੇ ਵਿੱਚ ਪਰਿਵਾਰ ਦੋਹਰੀ ਆਮਦਨ ਤੇ ਨਿਰਭਰ ਕਰਦੇ ਨੇ। ਆਟੋਮੈਟਿਕ ਐਕਸਟੈਂਸ਼ਨ ਖਤਮ ਹੋਣ ਦੇ ਨਾਲ ਨੌਕਰੀਆਂ 'ਚ ਵੱਡੀ ਰੁਕਾਵਟ, ਮਾਲਕਾਂ ਦੇ ਲਈ ਅਨਿਸ਼ਚਿਤਤਾ ਅਤੇ ਕਿਰਤ ਬਾਜ਼ਾਰ ਤੋਂ ਹੁਨਰਮੰਦ ਕਰਮਚਾਰੀਆਂ ਦੀ ਕਮੀ ਪੈਦਾ ਹੋ ਰਹੀ ਹੈ। ਹੁਣ ਸਾਰੇ ਦੀ ਨਜ਼ਰ ਅਦਾਲਤ ਦੇ ਫੈਸਲੇ ਉੱਤੇ ਹੈ, ਜੋ ਨਾ ਸਿਰਫ ਕਾਨੂੰਨੀ ਨੀਤੀ ਸਗੋਂ ਹਜ਼ਾਰਾਂ ਪਰਿਵਾਰਾਂ ਦੇ ਭਵਿੱਖ ਦਾ ਫੈਸਲਾ ਕਰੇਗੀ। America ਤੋਂ ਪ੍ਰਵਾਸੀਆਂ ਦੇ ਲਈ ਇੱਕ ਵੱਡੀ ਅਤੇ ਚਿੰਤਾਜਨਕ ਖਬਰ ਸਾਹਮਣੇ ਆ ਰਹੀ ਹੈ। ਕਿਹਾ ਜਾ ਰਿਹਾ ਹੈ ਕਿ H1B visa ਧਾਰਕਾਂ ਦੇ ਜੀਵਨ ਸਾਥੀਆਂ ਨੇ ਅਮਰੀਕੀ ਗ੍ਰਹਿ ਸੁਰੱਖਿਆ ਵਿਭਾਗ DHS ਦੇ ਖਿਲਾਫ ਸੰਘੀ ਅਦਾਲਤ ਦੇ ਵਿੱਚ ਇੱਕ ਮੁਕੱਦਮਾ ਦਰਜ ਕਰਵਾ ਦਿੱਤਾ ਹੈ। ਇਸ ਮੁਕੱਦਮੇ ਦਾ ਕੇਂਦਰ ਹੈ ਸਰਕਾਰ ਦੇ ਵੱਲੋਂ ਹਾਲ ਹੀ ਦੇ ਵਿੱਚ ਲਾਗੂ ਕੀਤਾ ਗਿਆ ਉਹ ਨਿਯਮ, ਜਿਸ ਨੇ ਹਜ਼ਾਰਾਂ ਪ੍ਰਵਾਸੀ ਪਰਿਵਾਰਾਂ ਦੀ ਨੌਕਰੀ ਅਤੇ ਆਰਥਿਕ ਸਥਿਰਤਾ ਨੂੰ ਖਤਰੇ ਵਿੱਚ ਪਾ ਦਿੱਤਾ ਹੈ। 30 ਅਕਤੂਬਰ 2025 ਨੂੰ DHS ਨੇ ਇੱਕ ਨਵਾਂ ਨਿਯਮ ਲਾਗੂ ਕੀਤਾ ਹੈ, ਜਿਸ ਤਹਿਤ ਹੁਣ H4 ਅਤੇ ਹੋਰ ਯੋਗ ਡਿਪੈਂਡੈਂਟ ਵੀਜ਼ਾ ਧਾਰਕਾਂ ਨੂੰ ਮਿਲ ਰਹੀ ਆਟੋਮੈਟਿਕ ਵਰਕ ਪਰਮਿਟ ਐਕਸਟੈਂਸ਼ਨ ਸਹੂਲਤ ਖਤਮ ਕਰ ਦਿੱਤੀ ਗਈ ਹੈ। ਇਸ ਤੋਂ ਪਹਿਲਾਂ ਜੇ ਕਿਸੇ ਵਰਕ ਪਰਮਿਟ ਨਵੀਨੀਕਰਨ ਅਰਜ਼ੀ ਅਧੀਨ ਹੁੰਦਾ ਸੀ ਤਾਂ ਉਸ ਨੂੰ 540 ਦਿਨਾਂ ਤੱਕ ਆਟੋਮੈਟਿਕ ਤੌਰ ਉੱਤੇ ਕੰਮ ਕਰਨ ਦੀ ਇਜਾਜ਼ਤ ਮਿਲਦੀ ਸੀ। ਹੁਣ ਨਵੇਂ ਨਿਯਮ ਦੇ ਹੇਠ ਅਰਜ਼ੀਕਾਰਾਂ ਨੂੰ ਆਪਣੀ ਪਰਮਿਟ ਮਿਆਦ ਖਤਮ ਹੋਣ ਤੋਂ 180 ਦਿਨ ਪਹਿਲਾਂ ਹੀ ਨਵੀਨੀਕਰਨ ਅਰਜ਼ੀ ਦੇਣੀ ਪਵੇਗੀ। ਪਰ ਅਸਲ ਦੇ ਵਿੱਚ USCIS ਦੀ ਪ੍ਰਕਿਰਿਆ 1 ਸਾਲ ਜਾਂ ਇਸ ਤੋਂ ਵੀ ਵੱਧ ਸਮਾਂ ਲੈ ਰਹੀ ਹੈ। ਇਸ ਕਾਰਨ H4 EAD ਧਾਰਕ ਕਾਨੂੰਨੀ ਤੌਰ ਉੱਤੇ ਦੇਸ਼ ਦੇ ਵਿੱਚ ਰਹਿੰਦੇ ਹੋਏ ਵੀ ਨੌਕਰੀ ਛੱਡਣ ਦੇ ਲਈ ਮਜਬੂਰ ਹੋ ਰਹੇ ਨੇ। ਬਲੂਮਬਰਗ ਮੁਤਾਬਕ ਇਹ ਕੇਸ ਕੈਲੀਫੋਰਨੀਆ ਦੀ ਫੈਡਰਲ ਕੋਰਟ ਦੇ ਵਿੱਚ ਦਰਜ ਹੋਇਆ। ਮੁਦੀਆ ਦਾ ਦੋਸ਼ ਹੈ ਕਿ DHS ਨੇ ਨਿਯਮ ਬਿਨਾਂ ਜਨਤਕ ਸਲਾਹ ਮਸ਼ਵਰੇ ਅਤੇ ਬਿਨਾਂ ਢੁਕਵੇਂ ਕਾਰਨ ਲਾਗੂ ਕੀਤਾ ਹੈ, ਜੋ ਪ੍ਰਸ਼ਾਸਨਿਕ ਕਾਨੂੰਨ ਦੀ ਸਿੱਧੀ ਉਲੰਘਣਾ ਹੈ। ਵਕੀਲਾਂ ਦਾ ਕਹਿਣਾ ਹੈ ਕਿ ਸਰਕਾਰ ਦੇ ਵੱਲੋਂ ਦੱਸੀ ਗਈ ਰਾਸ਼ਟਰੀ ਸੁਰੱਖਿਆ ਦੀ ਦਲੀਲ ਇਸ ਨੀਤੀ ਨੂੰ ਅਚਾਨਕ ਖਤਮ ਕਰਨ ਦੇ ਲਈ ਕਾਫੀ ਨਹੀਂ ਹੈ, ਕਿਉਂਕਿ ਪਿਛੋਕੜ ਜਾਂਚ ਪਹਿਲਾਂ ਹੀ ਚੱਲ ਰਹੀ ਸੀ ਤੇ ਬਿਨਾਂ ਕਰਮਚਾਰੀਆਂ ਨੂੰ ਨੌਕਰੀ ਗੁਆਉਣ ਉੱਤੇ ਮਜਬੂਰ ਕੀਤੇ। ਸ਼ਿਕਾਇਤ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਸਰਕਾਰ ਦੀ ਵਾਪਸੀ ਵਾਲੀ ਦਲੀਲ ਸ਼ਰਮਨਾਕ ਤੌਰ ਤੇ ਕਮਜ਼ੋਰ ਹੈ। ਵਕਾਲਤ ਸਮੂਹਾਂ ਦੇ ਮੁਤਾਬਕ ਇਹ ਨਿਯਮ ਸਭ ਤੋਂ ਵੱਧ ਭਾਰਤੀ ਪੇਸ਼ੇਵਰਾਂ ਨੂੰ ਪ੍ਰਭਾਵਿਤ ਕਰਦਾ ਹੈ, ਜੋ H1B ਅਤੇ H4 visa ਧਾਰਕਾਂ ਦਾ ਵੱਡਾ ਹਿੱਸਾ ਨੇ। ਬਹੁਤ ਸਾਰੇ H4 work permit holder technology, health care ਅਤੇ ਸਿੱਖਿਆ ਖੇਤਰ ਦੇ ਵਿੱਚ ਕੰਮ ਕਰਦੇ ਨੇ ਅਤੇ America ਦੀ ਮਹਿੰਗੀ ਜ਼ਿੰਦਗੀ ਦੇ ਵਿੱਚ ਪਰਿਵਾਰ ਦੋਹਰੀ ਆਮਦਨ ਤੇ ਨਿਰਭਰ ਕਰਦੇ ਨੇ। ਆਟੋਮੈਟਿਕ ਐਕਸਟੈਂਸ਼ਨ ਖਤਮ ਹੋਣ ਦੇ ਨਾਲ ਨੌਕਰੀਆਂ 'ਚ ਵੱਡੀ ਰੁਕਾਵਟ, ਮਾਲਕਾਂ ਦੇ ਲਈ ਅਨਿਸ਼ਚਿਤਤਾ ਅਤੇ ਕਿਰਤ ਬਾਜ਼ਾਰ ਤੋਂ ਹੁਨਰਮੰਦ ਕਰਮਚਾਰੀਆਂ ਦੀ ਕਮੀ ਪੈਦਾ ਹੋ ਰਹੀ ਹੈ। ਹੁਣ ਸਾਰੇ ਦੀ ਨਜ਼ਰ ਅਦਾਲਤ ਦੇ ਫੈਸਲੇ ਉੱਤੇ ਹੈ, ਜੋ ਨਾ ਸਿਰਫ ਕਾਨੂੰਨੀ ਨੀਤੀ ਸਗੋਂ ਹਜ਼ਾਰਾਂ ਪਰਿਵਾਰਾਂ ਦੇ ਭਵਿੱਖ ਦਾ ਫੈਸਲਾ ਕਰੇਗੀ। America ਤੋਂ ਪ੍ਰਵਾਸੀਆਂ ਦੇ ਲਈ ਇੱਕ ਵੱਡੀ ਅਤੇ ਚਿੰਤਾਜਨਕ ਖਬਰ ਸਾਹਮਣੇ ਆ ਰਹੀ ਹੈ। ਕਿਹਾ ਜਾ ਰਿਹਾ ਹੈ ਕਿ H1B visa ਧਾਰਕਾਂ ਦੇ ਜੀਵਨ ਸਾਥੀਆਂ ਨੇ ਅਮਰੀਕੀ ਗ੍ਰਹਿ ਸੁਰੱਖਿਆ ਵਿਭਾਗ DHS ਦੇ ਖਿਲਾਫ ਸੰਘੀ ਅਦਾਲਤ ਦੇ ਵਿੱਚ ਇੱਕ ਮੁਕੱਦਮਾ ਦਰਜ ਕਰਵਾ ਦਿੱਤਾ ਹੈ। ਇਸ ਮੁਕੱਦਮੇ ਦਾ ਕੇਂਦਰ ਹੈ ਸਰਕਾਰ ਦੇ ਵੱਲੋਂ ਹਾਲ ਹੀ ਦੇ ਵਿੱਚ ਲਾਗੂ ਕੀਤਾ ਗਿਆ ਉਹ ਨਿਯਮ, ਜਿਸ ਨੇ ਹਜ਼ਾਰਾਂ ਪ੍ਰਵਾਸੀ ਪਰਿਵਾਰਾਂ ਦੀ ਨੌਕਰੀ ਅਤੇ ਆਰਥਿਕ ਸਥਿਰਤਾ ਨੂੰ ਖਤਰੇ ਵਿੱਚ ਪਾ ਦਿੱਤਾ ਹੈ। 30 ਅਕਤੂਬਰ 2025 ਨੂੰ DHS ਨੇ ਇੱਕ ਨਵਾਂ ਨਿਯਮ ਲਾਗੂ ਕੀਤਾ ਹੈ, ਜਿਸ ਤਹਿਤ ਹੁਣ H4 ਅਤੇ ਹੋਰ ਯੋਗ ਡਿਪੈਂਡੈਂਟ ਵੀਜ਼ਾ ਧਾਰਕਾਂ ਨੂੰ ਮਿਲ ਰਹੀ ਆਟੋਮੈਟਿਕ Work Permit ਐਕਸਟੈਂਸ਼ਨ ਸਹੂਲਤ ਖਤਮ ਕਰ ਦਿੱਤੀ ਗਈ ਹੈ। ਇਸ ਤੋਂ ਪਹਿਲਾਂ ਜੇ ਕਿਸੇ Work Permit ਨਵੀਨੀਕਰਨ ਅਰਜ਼ੀ ਅਧੀਨ ਹੁੰਦਾ ਸੀ, ਤਾਂ ਉਸ ਨੂੰ 540 ਦਿਨਾਂ ਤੱਕ ਆਟੋਮੈਟਿਕ ਤੌਰ ਉੱਤੇ ਕੰਮ ਕਰਨ ਦੀ ਇਜਾਜ਼ਤ ਮਿਲਦੀ ਸੀ। ਹੁਣ ਨਵੇਂ ਨਿਯਮ ਦੇ ਹੇਠ ਅਰਜ਼ੀਕਾਰਾਂ ਨੂੰ ਆਪਣੀ ਪਰਮਿਟ ਮਿਆਦ ਖਤਮ ਹੋਣ ਤੋਂ 180 ਦਿਨ ਪਹਿਲਾਂ ਹੀ ਨਵੀਨੀਕਰਨ ਅਰਜ਼ੀ ਦੇਣੀ ਪਵੇਗੀ। ਪਰ ਅਸਲ ਦੇ ਵਿੱਚ USCIS ਦੀ ਪ੍ਰਕਿਰਿਆ 1 ਸਾਲ ਜਾਂ ਇਸ ਤੋਂ ਵੀ ਵੱਧ ਸਮਾਂ ਲੈ ਰਹੀ ਹੈ। ਇਸ ਕਾਰਨ H4 EAD ਧਾਰਕ ਕਾਨੂੰਨੀ ਤੌਰ ਉੱਤੇ ਦੇਸ਼ ਦੇ ਵਿੱਚ ਰਹਿੰਦੇ ਹੋਏ ਵੀ ਨੌਕਰੀ ਛੱਡਣ ਦੇ ਲਈ ਮਜਬੂਰ ਹੋ ਰਹੇ ਨੇ। ਬਲੂਮਬਰਗ।